ਅੱਜ ਆਪਣੀ ਕੌਮ ਤੇ ਹਮਲੇ ਹੋ ਰਹੇ ਆ, ਤੁਹਾਡੀ ਪਾਰਟੀ ਤੇ ਹਮਲੇ ਹੋ ਰਹੇ ਆ, ਤੇ ਕਈ ਆਪਣੇ ਕੌਮ ਦੇ ਵਿੱਚ ਗੱਦਾਰ ਹੈ, ਕਈ ਇਹੋ ਜਿਹੇ ਲੋਕ ਹੈ ਜਿਹੜੀਆਂ ਛੋਟੀ ਛੋਟੀ ਚੌਧਰਾਂ ਕਰਕੇ, ਗਨਮੈਨਾਂ ਕਰਕੇ, ਚੇਅਰਮੈਨੀਆਂ ਕਰਕੇ ਵਿਕ ਗਏ ਹੈ ਤੇ ਉਹਨਾਂ ਦਾ ਨਿਸ਼ਾਨਾ ਆਪਣੇ ਕੌਮ ਨੂੰ ਕਮਜ਼ੋਰ ਕਰਨਾ ਤੇ ਹਮਲੇ ਦੇ ਖਿਲਾਫ ਲੜਨ ਦੀ ਬਜਾਏ ਆਪਣੇ ਦੁਸ਼ਮਣਾਂ ਦਾ ਸਾਥ ਦੇ ਰਹੇ ਹੈ। ਆਪਾਂ ਬੜੀ ਮੁਸ਼ਕਲ ਨਾਲ ਗੁਰੂ ਘਰ ਆਜ਼ਾਦ ਕਰਾਏ। ਅੰਗਰੇਜ਼ਾਂ ਨੇ ਉਹ ਗੁਰੂ ਘਰ ਛੁਡਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਾਮਯਾਬ ਨਹੀਂ ਹੋਏ। ਪਰ ਹੁਣ ਅੱਜ ਕੱਲ ਕੀ ਹੋ ਰਿਹਾ ਹੈ? ਤੁਹਾਡੇ ਗੁਰੂ ਘਰਾਂ ਦੇ ਉੱਤੇ ਕਾਬਜ਼ ਹੋਣਾ ਸ਼ੁਰੂ ਹੋ ਗਏ ਹੈ। ਤਖਤ ਹਜ਼ੂਰ ਸਾਹਿਬ ਦਾ ਜਿਹੜਾ ਆਪਣਾ ਤਖਤ ਸਾਹਿਬ ਹੈ, ਜਿੱਥੇ ਆਪਾਂ ਸਾਰੇ ਪੰਜਾਬ ਦੇ ਕੋਨੇ-ਕੋਨੇ ਤੋਂ, ਦੇਸ਼ ਚੋਂ, ਦੁਨੀਆ ਚੋਂ ਲੋਕ ਉੱਥੇ ਮੱਥਾ ਟੇਕਣ ਜਾਂਦੇ ਹੈ, ਜਿਹੜਾ ਐਕਟ ਬਣਾਇਆ ਸੀ ਆਪਣੇ ਬਜ਼ੁਰਗਾਂ ਨੇ, ਉਸ ਐਕਟ ਨੂੰ ਸੈਂਟਰ ਦੀ ਸਰਕਾਰਾਂ ਨੇ ਤੋੜ ਦਿੱਤਾ ਹੈ। ਤੇ ਹੁਣ ਜਿਹੜਾ ਐਕਟ ਬਣਾਤਾ, ਉਹਦੇ ਜੋ ਇਹਨਾਂ ਦੇ ਚਾਪਲੂਸ ਹੋਣਗੇ, ਉਹਨਾਂ ਨੂੰ ਮੈਂਬਰ ਬਣਾਤਾ। ਜਿਹੜੀ ਆਪਣੀ ਕੌਮ ਦੇ ਵਿੱਚ ਪ੍ਰਥਾ ਹੈ ਕਿ ਆਪਾਂ ਚੁਣ ਕੇ ਆਪਣੇ ਨੁਮਾਇੰਦੇ ਭੇਜਦੇ ਆਂ, ਉਹ ਪ੍ਰਥਾ ਤੋੜ ਦਿੱਤੀ ਹੈ ਤੇ ਆਪਣੇ ਚਹੇਤਿਆਂ ਨੂੰ ਉੱਥੇ ਕੰਟਰੋਲ ਕਰਾ ਦਿੱਤਾ। ਉਵੇਂ ਹੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹ ਵੀ ਅਕਾਲੀ ਦਲ ਨੇ ਮੋਰਚਾ ਲਾ ਕੇ, ਤੁਹਾਡੇ ਬਜ਼ੁਰਗਾਂ ਨੇ ਮੋਰਚਾ ਲਾ ਕੇ ਉੱਥੇ ਗੁਰੂ ਘਰਾਂ ਨੂੰ ਦਿੱਲੀ ਆਜ਼ਾਦ ਕਰਾਇਆ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ। ਵੋਟਾਂ ਰਾਹੀਂ ਇਲੈਕਸ਼ਨ ਹੁੰਦੇ ਸੀ, ਪਰ ਅੱਜ ਆਰਐਸਐਸ ਨੇ ਕਬਜ਼ਾ ਕਰ ਲਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਆਪਣੀ ਸੁਪਰੀਮ ਪਾਰਲੀਮੈਂਟ, ਇਸ ਸੁਪਰੀਮ ਪਾਰਲੀਮੈਂਟ ਨੂੰ ਤੋੜ ਦਿੱਤਾ, ਹਰਿਆਣਾ ਅਲੱਗ ਕਰ ਦਿੱਤਾ। ਤੇ ਤੁਸੀਂ ਕੱਲ ਦੇਖੋ, ਵੋਟਾਂ ਨਾਲ ਆਪਾਂ ਕਮੇਟੀਆਂ ਬਣਾਉਣੇ ਆ, ਇੰਤਜ਼ਾਮ ਜਿਹੜਾ ਗੁਰੂ ਘਰਾਂ ਦਾ ਵੋਟਾਂ ਨਾਲ ਹੀ ਆਪਣੀ ਕੌਮ ਕਰਦੀ ਹੈ, ਤੇ ਅੱਜ ਉਹਨਾਂ ਨੇ ਆਪਣੇ ਚਹੇਤੇ ਨੋਮੀਨੇਟ ਕਰ ਦਿੱਤੇ, ਐਕਟ ਤੋੜ ਦਿੱਤੇ। ਕਦੋਂ ਜਾਗੋਗੇ? ਜਦੋਂ ਬਾਕੀ ਬਚਿਆ ਆਪਣਾ ਪੰਜਾਬ ਦਾ ਗੁਰੂ ਘਰਾਂ ਉੱਤੇ ਵੀ ਕਾਬਜ ਹੋ ਜਾਣਗੇ, ਫਿਰ ਨਾਗਪੁਰ ਤੋਂ, ਦਿੱਲੀਓਂ ਜਾਂ ਹੋਰ ਕਿਸੇ ਪਾਰਟੀ ਦੇ ਹੈੱਡਕੁਆਟਰ ਤੋਂ ਫੈਸਲੇ ਹੋਇਆ ਕਰਨਗੇ ਕਿ ਕੀ ਮਰਿਆਦਾ ਹੈ, ਕੀ ਮਰਿਆਦਾ ਹੋਣੀ ਚਾਹੀਦੀ ਹੈ। ਆਹ ਹਾਲਾਤ ਆਪਣੀ ਬਣਾ ਦਿੱਤੀ।
ਹਲੇ ਵੀ ਆਪਾਂ ਸਮਝਦੇ ਨਹੀਂ, ਆਪਾਂ ਪਛਾਣਦੇ ਨਹੀਂ ਆਪਣੇ ਕਿਹੜੇ ਆ, ਪਰਾਏ ਕਿਹੜੇ ਐ। ਜਿਹੜਾ ਆਉਂਦਾ ਗੱਲਾਂ ਵੱਡੀਆਂ ਕਰ ਦਿੰਦਾ, ਆਪਣੀਆਂ ਭਾਵਨਾ ਨਾਲ ਖੇਡ ਜਾਂਦਾ ਤੇ ਆਪਾਂ ਮਗਰ ਲੱਗ ਜਾਂਦੇ ਆਂ ਤੇ ਫਿਰ ਪਛਤਾਉਂਦੇ ਰਹਿੰਦੇ ਆਂ। ਤੇ ਪਛਤਾ ਕੇ ਕੀ ਹੋਊਗਾ? ਨੁਕਸਾਨ ਹੁੰਦਾ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹਣਾ, ਤੁਸੀਂ ਚੰਡੀਗੜ੍ਹ ਤੋਂ ਕਿਤੇ ਪੰਜਾਬ ਚਲੇ ਜਾਓ, ਜੇ ਸੜਕਾਂ ਤੇ ਜਾ ਰਹੇ ਹੋ ਅਕਾਲੀ ਦਲ ਨੇ ਬਣਾਈਆਂ। ਜੇ ਵੱਡੇ ਵੱਡੇ 4 ਲੇਨ ਐਕਸਪ੍ਰੈਸਵੇ ਤੇ ਤੁਸੀਂ ਸਫ਼ਰ ਕਰ ਰਹੇ ਹੋ, ਅਕਾਲੀ ਦਲ ਨੇ ਬਣਾਇਆ। ਮੈਂ ਹੁਣੀ ਆ ਰਿਹਾ ਸੀ ਖੰਨੇ, ਜਿਹੜਾ ਮੈਂ ਦੱਸਿਆ ਆਪਣੇ ਜਿਹੜੇ ਮੇਰੇ ਨਾਲ ਬੈਠੇ ਸੀ, ਆ ਜਿਹੜਾ ਪੁਲ ਦੇ ਖੰਨੇ ਸ਼ਹਿਰ ਦੇ ਵਿੱਚ, ਉਹ ਵੀ ਅਕਾਲੀ ਦਲ ਨੇ ਬਣਾਇਆ। ਜੇ ਕੋਈ ਕੱਸੀ ਦੇਖੋਗੇ, ਨਹਿਰ ਦੇਖੋਗੇ, ਉਹ ਵੀ ਅਕਾਲੀ ਦਲ ਨੇ ਬਣਾਈ ਹੈ। ਜੇ ਏਅਰਪੋਰਟ ਦੇਖੋਗੇ, ਉਹ ਵੀ ਅਕਾਲੀ ਦਲ ਨੇ ਬਣਾਇਆ। ਤੁਹਾਡੇ ਟਿਊਬਵੈਲ ਦੇ ਕਨੈਕਸ਼ਨ ਅਕਾਲੀ ਦਲ ਨੇ ਦਿੱਤੇ ਹੈ। ਤੁਹਾਡੀ ਕੱਸੀਆਂ ਅਕਾਲੀ ਦਲ ਨੇ ਬਣਾਈਆਂ, ਮੁਫਤ ਬਿਜਲੀ ਅਕਾਲੀ ਦਲ ਨੇ ਦਿੱਤੀ ਹੈ। ਆਟਾ ਦਾਲ ਤੋਂ ਲੈ ਕੇ ਜੋ ਜੋ ਤੁਸੀਂ ਚੀਜ਼ਾਂ ਦੇਖਦੇ ਹੋ, ਤੁਹਾਡੀ ਆਪਣੀ ਪਾਰਟੀ ਅਕਾਲੀ ਦਲ ਨੇ। ਮੈਨੂੰ ਕੋਈ ਕਹਿੰਦਾ, ਜਦੋਂ ਮੈਂ ਗੱਲਾਂ ਕੀਤੀਆਂ ਕਿ ਆ ਸਾਰਾ ਕੁਝ ਅਕਾਲੀ ਦਲ ਨੇ ਕੀਤਾ, ਮੈਨੂੰ ਇੱਕ ਬੰਦਾ ਕਹਿੰਦਾ ਆਹ ਤਾਂ ਸਰਕਾਰਾਂ ਦੇ ਕੰਮ ਹੁੰਦੇ ਐ। ਮੈਂ ਕਿਹਾ ਠੀਕ ਹੈ, ਜੇ ਆ ਸਰਕਾਰਾਂ ਦੇ ਕੰਮ ਹੁੰਦੇ ਐ, ਪਿਛਲੇ 5 ਸਾਲ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਜ਼ਿੰਮੇਵਾਰੀ ਕਿਉਂ ਨਹੀਂ ਸੰਭਾਲੀ? ਆ ਝਾੜੂ ਵਾਲਿਆਂ ਦੀ ਸਰਕਾਰ ਭਗਵੰਤ ਮਾਨ ਦੀ ਹੈ, ਆ ਕਿਉਂ ਨਹੀਂ ਜ਼ਿੰਮੇਵਾਰੀ ਸੰਭਾਲਦੇ? ਆ ਕਿਉਂ ਨਹੀਂ ਕੰਮ ਕਰਦੇ? ਇੱਕ ਪੁਲ ਦੱਸ ਦਿਓ, ਇੱਕ ਸੜਕ ਦੱਸ ਦਿਓ, ਇੱਕ ਗਲੀ ਦੱਸ ਦਿਓ ਜਿਹੜੀ ਕੋਈ ਕਾਂਗਰਸ ਨੇ ਤੇ ਹੁਣ ਝਾੜੂ ਵਾਲੇ ਨੇ ਬਣਾਈ ਹੈ। ਆਪਣਾ ਘਰ ਹੈ ਪੰਜਾਬ, ਆਪਾਂ ਇੱਥੇ ਦੇ ਰਹਿਣ ਵਾਲੇ ਆ, ਆਪਾਂ ਕਿਤੇ ਜਾ ਨਹੀਂ ਸਕਦੇ, ਆਪਣਾ ਦੇਸ਼ ਹੈ। ਜੇ ਆ ਕਮਜ਼ੋਰ ਹੋਈ ਜਾਊਗਾ, ਇਹ ਜੀਆਂ ਪਾਰਟੀਆਂ ਇੱਥੇ ਰਾਜ ਕਰਦੀਆਂ ਰਹਿਣਗੀਆਂ, ਜਿਨ੍ਹਾਂ ਦੇ ਦਿਲ 'ਚ ਕੋਈ ਦਰਦ ਨਹੀਂ, ਕੋਈ ਪੰਜਾਬ ਨੂੰ ਅੱਗੇ ਲਿਜਾਣ ਦਾ ਕੋਈ ਸੁਪਨਾ ਨਹੀਂ, ਤੇ ਹੋਊਗਾ ਕੀ? ਆਪਣਾ ਸੂਬਾ ਬਹੁਤ ਪਿੱਛੇ ਚਲੇ ਜਾਊਗਾ। ਆ ਜਿਹੜੀ ਸਰਕਾਰ ਬਣੀ ਹੈ ਝਾੜੂ ਵਾਲੇ ਨੇ, ਕਹਿੰਦੇ ਕੀ ਸੀ, ਕਰ ਕੀ ਦਿਖਾਇਆ? ਬੜਾ ਨਾਰਾ ਲਿੱਤਾ ਸੀ, ਆਮ ਆਦਮੀ ਦੀ ਸਰਕਾਰ ਬਣੂਗੀ, ਆ ਸਿਕਿਉਰਿਟੀ ਵਾਲੇ ਕੋਈ ਨਹੀਂ ਹੋਣਗੇ, ਭਗਵੰਤ ਮਾਨ ਕੱਲਾ ਸੜਕਾਂ ਤੇ ਤੁਰਿਆ ਹੋਊਗਾ ਮੁੱਖ ਮੰਤਰੀ ਬਣ ਕੇ। ਈਸਰੂ ਵਾਲਿਓ, ਤੁਹਾਡਾ ਤਾਂ ਇੱਥੇ ਬੰਦਿਆਂ ਨੂੰ ਇਕੱਠਾ ਕਰਨਾ ਹੀ ਬੰਦ ਕਰਤਾ ਇਹਨਾਂ ਨੇ। ਭਗਵੰਤ ਮਾਨ ਆਉਂਦਾ, ਗੁਰੂ ਘਰਾਂ ਦੇ ਦਰਵਾਜ਼ੇ ਬੰਦ ਹੋ ਜਾਂਦੇ ਐ, ਸਾਰੇ ਸਕੂਲ ਬੰਦ ਕਰ ਦਿੰਦੇ ਐ, ਸੜਕਾਂ ਬੰਦ ਕਰ ਦਿੰਦੇ ਐ। ਆਹ ਆਮ ਆਦਮੀ ਦੀ ਸਰਕਾਰ ਹੈ।
ਕਿਤੇ ਮੁੱਖ ਮੰਤਰੀ ਦੇਖਿਆ? ਝੂਠ ਤੇ ਝੂਠ, ਝੂਠ ਤੇ ਝੂਠ, ਇੱਕ ਵੀ ਕੋਈ ਗੱਲ ਕੀਤੀ? ਅੱਜ ਹਾਲਾਤ ਕੀ ਹੈ? ਤੁਹਾਡੇ ਤੇ ਕਰਜ਼ਾ ਚੜ ਗਿਆ। ਮੇਰੇ ਕੋਲੇ ਅੰਕੜੇ ਹੈ, 1947 ਜਦੋਂ ਦੇਸ਼ ਆਜ਼ਾਦ ਹੋਇਆ, 2017 ਜਦੋਂ ਅਖੀਰਲੀ ਆਪਣੀ ਸਰਕਾਰ ਖਤਮ ਹੋਈ, ਪੂਰੇ ਪੰਜਾਬ ਤੇ ਕਰਜ਼ਾ 1,80,000 ਕਰੋੜ ਸੀ। 70 ਸਾਲਾਂ ਵਿੱਚ 1,80,000 ਕਰੋੜ ਚੜਿਆ। ਅਗਲੇ 5 ਸਾਲ ਕਾਂਗਰਸ ਦਾ ਰਾਜ ਆਇਆ, ਕੈਪਟਨ ਨੇ 1 ਲੱਖ ਕਰੋੜ ਇੱਕ 5 ਸਾਲਾਂ 'ਚ ਵਧਾਤਾ ਕਰਜ਼ਾ, 1,80,000 ਤੋਂ 2,80,000 ਹੋ ਗਿਆ। ਤੇ ਇਹਨਾਂ ਨੇ 3 ਸਾਲਾਂ ਦੇ ਅੰਦਰ 80,000 ਤੋਂ 85,000 ਕਰੋੜ ਚੜਾ ਦਿੱਤਾ ਕਰਜ਼ਾ। ਅੱਜ ਕੀ ਹੈ? ਰੋਜ਼ ਕਰਜ਼ਾ ਲੈ ਲੈਂਦੇ ਆ, ਡਿਵੈਲਪਮੈਂਟ ਕਰਨੀ ਨਹੀਂ, ਆਪਣੀ ਮਸ਼ਹੂਰੀ, ਆਪਣੇ ਇਸ਼ਤਿਹਾਰ, 1000 ਕਰੋੜ ਰੁਪਇਆ ਹਰ ਸਾਲ ਇਸ਼ਤਿਹਾਰਾਂ ਦੇ ਲਾਉਂਦੇ ਆ, ਆਪਣੇ ਝੂਠੇ ਪ੍ਰੋਪਗੈਂਡਾ ਕਰਨ ਤੇ ਲਾਉਂਦੇ ਆ। ਕਿਉਂ ਲਾਉਂਦੇ ਆ? ਕਿਉਂਕਿ ਜਿਹੜੀ ਏਜੰਸੀ ਤਾਈਂ ਆ ਇਸ਼ਤਿਹਾਰ ਦਿੰਦੇ ਆ, 20% ਉਹਨਾਂ ਤੋਂ ਕੈਸ਼ ਲੈਂਦੇ ਆ। ਆ ਸਾਰਿਆਂ ਦੀਆਂ ਇਨਕੁਆਇਰੀਆਂ ਹੋਣਗੀਆਂ, ਤੁਸੀਂ ਹੈਰਾਨ ਰਹਿ ਜਾਓਗੇ ਕਿੰਨੇ ਵੱਡੇ ਪੱਧਰ ਤੇ ਆ ਲੁੱਟਣਾ ਸ਼ੁਰੂ ਕਰ ਦਿੱਤਾ ਹੈ। ਅੱਜ ਤਾਮਿਲਨਾਡੂ ਦੇ ਅਖਬਾਰਾਂ ਵਿੱਚ ਭਗਵੰਤ ਮਾਨ ਦੀ ਫੋਟੋ ਆ ਰਹੀ ਹੈ, ਨਾਗਾਲੈਂਡ ਵਿੱਚ। ਉਹਨਾਂ ਦਾ ਮਕਸਦ ਆਹੀ ਹੈ ਕਿ ਜਿੰਨਾ ਇਸ਼ਤਿਹਾਰ ਜਾਊਗਾ ਓਨੇ ਪੈਸੇ ਦਿੱਤੇ ਜਾਣਗੇ ਤੇ ਓਨਾ ਵੱਡਾ ਕਮਿਸ਼ਨ ਲਿੱਤਾ ਜਾਊਗਾ। ਅੱਜ ਤੁਸੀਂ ਸੁਣਿਆ ਹੋਣਾ ਆ ਜਿਹੜਾ ਆਂਗਨਵਾੜੀ ਜਿਹੜੇ ਲੋਕ ਬੀਬੀਆਂ ਉਹ ਮੇਰੇ ਕੋਲੇ ਆਈਆਂ, ਉਹ ਕਹਿੰਦੇ ਜਿਹੜਾ ਆਪਣਾ ਮਿਡ ਡੇ ਮੀਲ ਹੈ, ਇਹਨਾਂ ਨੇ ਜਾਲੀ ਲੋਕਾਂ ਦੇ ਨਾਂ ਪਾ ਕੇ ਮਿਡ ਡੇ ਮੀਲ ਜਿਹੜੀ 150 ਕਰੋੜ ਰੁਪਏ ਦੀ ਹੁੰਦੀ ਸੀ, ਉਹਨੂੰ 300 ਕਰੋੜ ਕਰ ਦਿੱਤਾ। ਤੇ ਕੀਤਾ ਕੀ ਉਹਦੇ ਬਾਅਦ? ਪਹਿਲੇ ਮਾਰਕਫੈਡ ਰਾਹੀਂ, ਸਰਕਾਰੀ ਏਜੰਸੀ ਰਾਹੀਂ ਪੰਜੀਰੀ ਬਣ ਕੇ ਆਉਂਦੀ ਸੀ। ਉਹਨਾਂ ਨੇ ਕੀ ਕੀਤਾ? ਮਾਰਕਫੈਡ ਨੂੰ ਕੱਢ ਦਿੱਤਾ, ਆਪਣੀ ਪ੍ਰਾਈਵੇਟ ਕੰਪਨੀ ਖੜੀ ਕਰ ਦਿੱਤੀ, ਜਿਹਤੋਂ ਕਮਿਸ਼ਨ ਲੈ ਲਿਆ। ਤੇ ਦੇਖੋ ਕਿਵੇਂ ਲੋਕੀ ਬੱਚਿਆਂ ਨੂੰ ਕਿੱਡਾ ਵੱਡਾ ਨੁਕਸਾਨ ਕਰਤਾ। ਉਰਲੀ ਤੇ ਹੋਰ ਇਹੋ ਜਿਹੀਆਂ ਚੀਜ਼ਾਂ ਨਿਕਲੀਆਂ। ਜਿਹੜੀ ਤੁਹਾਡੀ ਡੀਏਪੀ ਸੀ, ਪਹਿਲੇ ਸਰਕਾਰੀਆਂ ਫੈਕਟਰੀਆਂ ਤੇ ਆਉਂਦੀ ਸੀ, ਅੱਜ ਇਹਨਾਂ ਨੇ ਕੋ ਬੰਦ ਕਰਕੇ ਪ੍ਰਾਈਵੇਟ ਕੰਪਨੀਆਂ ਨੂੰ ਦੇ ਦਿੱਤੀ ਤੇ ਅੱਜ 65% ਡੀਏਪੀ ਟੈਸਟ ਫੇਲ ਕਰ ਗਈ ਹੈ। ਦੇਖੋ ਕਿੱਡਾ ਵੱਡਾ ਕਿਸਾਨੀ ਨਾਲ ਘਾਟ ਕੀਤਾ।
ਮੈਂ ਤੁਹਾਨੂੰ ਐਸਸੀ ਭਰਾਵਾਂ ਨੂੰ ਦੱਸਣਾ ਚਾਹਣਾ, ਮੈਂ ਹੁਣੀ ਚੀਮਾ ਸਾਹਿਬ ਨੂੰ ਤੇ ਮੇਸ਼ਿੰਦਰ ਗਰੇਵਾਲ ਸਾਹਿਬ ਨੂੰ ਦੱਸ ਰਿਹਾ ਸੀ ਕਿ ਅਕਾਲੀ ਪਾਰਟੀ ਦੀ ਸਭ ਤੋਂ ਵੱਡੀ ਖੋਰ ਵੀ ਦੇਣ ਹੈ, ਕੱਲਾ ਟਿਊਬਵੈੱਲ ਕਨੈਕਸ਼ਨ ਤੇ ਦੂਜੇ ਕੰਮ ਨਹੀਂ, ਆਟਾ ਦਾਲ। ਜਿਹੜਾ ਵੱਡਾ ਕੰਮ ਕੀਤਾ, ਪੁੰਨ ਦਾ ਕੰਮ ਕੀਤਾ ਵੱਡੇ ਬਾਦਲ ਸਾਹਿਬ ਨੇ, ਐਸਸੀ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਪੜਾਇਆ ਹੈ। ਆ ਮੇਰੇ ਕੋਲੇ ਅੰਕੜੇ ਹੈ, 2008 2009 ਨੂੰ ਆਪਣੀ ਸਰਕਾਰ ਆਈ, ਉਦੋਂ ਕੋਈ ਐਸਸੀ ਬੱਚਿਆਂ ਨੂੰ ਕਾਲਜਾਂ 'ਚ ਮੁਫਤ ਪੜਾਇਆ ਨਹੀਂ ਜਾਂਦਾ ਸੀ। ਅਸੀਂ ਸਕੀਮ ਚਾਲੂ ਕੀਤੀ, ਪਹਿਲੇ ਸਾਲ ਤਕਰੀਬਨ 3000 ਬੱਚਿਆਂ ਨੂੰ ਪੜਾਇਆ, ਅਗਲੇ ਸਾਲ ਅਸੀਂ ਇਹਨੂੰ 65,000 ਬੱਚਿਆਂ ਤੇ ਲੈ ਗਏ। 2010 ਵਿੱਚ ਅਸੀਂ 83,000 ਬੱਚਿਆਂ 'ਚ ਲੈ ਗਏ ਤੇ ਜਦੋਂ ਆਪਣੀ ਸਰਕਾਰ 2017 'ਚ ਖਤਮ ਹੋਈ, 3.5 ਲੱਖ ਬੱਚਿਆਂ ਨੂੰ ਆਪਾਂ ਮੁਫਤ ਪੜਾਉਣ ਲੱਗੇ ਹਰ ਸਾਲ। ਜਿਸ ਦਿਨ ਆਪਣੀ ਸਰਕਾਰ ਗਈ, ਜਿਸ ਦਿਨ ਆਪਣੀ ਸਰਕਾਰ ਗਈ, ਇਹਨਾਂ ਨੇ ਉੱਥੇ ਘਪਲੇ ਕਰਨੇ ਸ਼ੁਰੂ ਕੀਤੇ ਤੇ ਬੱਚਿਆਂ ਨੂੰ ਉਹਨਾਂ ਨੇ ਘਟਾ ਦਿੱਤਾ ਤੇ ਅੱਜ ਲੱਖ ਬੱਚੇ ਵੀ ਨਹੀਂ ਪੜ੍ਹਦੇ ਜਿੱਥੇ ਆਪਾਂ 3.5 ਲੱਖ ਬੱਚੇ ਪੜਾਉਂਦੇ ਹੁੰਦੇ ਸੀ। ਜੇ ਇਸ ਗਰੀਬ ਦਾ ਬੱਚਾ ਪੜ ਜਾਂਦਾ ਹੈ, ਆਪਣੇ ਪੈਰਾਂ ਸਿਰ ਖੜਾ ਹੋ ਜਾਂਦਾ ਹੈ, ਦੇਖੋ ਕਿੱਡੀ ਵੱਡੀ ਤਰੱਕੀ ਹੋ ਜਾਂਦੀ ਹੈ। ਪਰ ਇਹਨਾਂ ਪਾਰਟੀਆਂ ਨੂੰ ਕੋਈ ਦਰਦ ਨਹੀਂ। ਆ ਜਿਹੜੀਆਂ ਪਾਰਟੀਆਂ, ਭਾਵੇਂ ਕਾਂਗਰਸ ਹੈ ਭਾਵੇਂ ਝਾੜੂ ਵਾਲੇ ਹੈ, ਇਕੱਲਾ ਰਾਜ ਕਰਨ ਵਾਸਤੇ ਆਉਂਦੇ ਹੈ, ਸੇਵਾ ਕਰਨ ਵਾਸਤੇ ਨਹੀਂ। ਸੇਵਾ ਉਹ ਕਰਦਾ ਜਿਹਨੂੰ ਦਰਦ ਹੋਏ, ਜਿਹਨੂੰ ਪੰਜਾਬ ਨਾਲ ਲਗਾ ਹੋਏ, ਕੌਮ ਨਾਲ ਲਗਾ ਹੋਏ, ਜਿਹੜਾ ਆਪਣੇ ਪੰਜਾਬ ਨੂੰ ਆਪਣਾ ਘਰ ਸਮਝੇ। ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ। ਅਸੀਂ ਜਿਉਣਾ ਮਰਨਾ ਇੱਥੇ ਹੈ, ਤੁਹਾਡੇ ਵਾਸਤੇ ਹੈ। ਆ ਕਾਂਗਰਸੀ, ਆ ਝਾੜੂ ਵਾਲੇ, ਆ ਬੀਜੇਪੀ, ਇਹਨਾਂ ਦਾ ਕੋਈ ਲਗਾ ਪੰਜਾਬ ਨਾਲ ਨਹੀਂ। ਇਹਨਾਂ ਨੂੰ ਹੁਕਮ ਆਉਂਦੇ ਆ ਦਿੱਲੀ ਦੇ ਇਹਨਾਂ ਦੇ ਹੁਕਮਰਾਨਾਂ ਤੋਂ। ਜੋ ਦਿੱਲੀ ਦੀਆਂ ਪਾਰਟੀਆਂ ਕਹਿੰਦੀਆਂ ਉਹੀ ਕਰਦੀਆਂ। ਇਹਨਾਂ ਦੇ ਪ੍ਰਧਾਨ ਕਹਿੰਦੇ ਦਿੱਲੀ ਬੈਠੇ।